ਤੁਸੀਂ ਮੰਨੋਗੇ ਭਾਜੀ, ਮੈਂ ਰਾਜਵੀਰ ਜਵੰਦਾ ਦਾ ਸੰਸਕਾਰ ਤੇ ਗਿਆ ਹੋਇਆ ਸੀਗਾ ਤੇ ਭਾਜੀ ਦੇ ਸੰਸਕਾਰ ਤੋਂ ਮੁੜ ਕੇ ਆ ਰਹੇ ਸੀ, ਉਦੋਂ ਕਾਲ ਆਉਂਦੀ ਤੇ ਇੱਕ ਵਾਰ ਤਾਂ ਭਰੋਸਾ ਹੀ ਨਹੀਂ ਹੋਇਆ।
ਜੀ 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 ਜੀ।
ਐਂ ਲੱਗ ਰਿਹਾ ਕਿ ਇੰਡਸਟਰੀ ਨੂੰ ਜਿਵੇਂ ਨਜ਼ਰ ਹੀ ਲੱਗੀ ਹੋਈ, ਉਹ ਚੀਜ਼ ਹੋਈ ਸੀ।
ਉਹ ਤਾਂ ਯਾਰ ਵੀਰਾ ਯਾਰ ਉਹ ਤਾਂ ਚੀਜ਼ ਨਾ ਬਲੀਵ ਅਜੇ ਵੀ ਨਹੀਂ, ਸਟਿਲ ਬਲੀਵ, ਔਰ ਮੈਨੂੰ ਐ ਲੱਗਦਾ ਕਿ ਉਹ ਕਦੇ ਵੀ ਬਲੀਵ ਨਹੀਂ ਹੋਊਗਾ ਕਿ ਰਾਜਵੀਰ ਵੀਰਾ ਨਹੀਂ ਹੈਗੇ, ਕਿਉਂਕਿ ਮੇਰਾ ਇੱਕ ਪਰਸਨਲ ਥਾਟ ਹੈਗਾ ਕਿ ਜਿਹੜੇ ਆਰਟਿਸਟ ਹੁੰਦੇ ਆ ਨਾ, ਇਹਨਾਂ ਨੂੰ ਰੱਬ ਨੇ ਨਾ ਬਹੁਤ ਅਲੱਗ ਬਣਾਇਆ ਹੁੰਦਾ।
ਹੂੰ ਹੂੰ ਹੂੰ
ਇਹ ਕਦੇ ਵੀ, ਮੈਂ ਇੱਕ ਨਾ ਸ਼ਾਰਟ ਫਿਲਮ ਦੇਖ ਰਿਹਾ ਸੀ, ਉਹਦੇ 'ਚ ਨਾ ਬੜੀ ਸੋਹਣਾ ਮੈਨੂੰ ਡਾਇਲੋਗ ਲੱਗਿਆ ਸੀ ਕਿ ਜਦੋਂ ਕੋਈ ਇੱਕ ਵਾਰੀ ਆਰਟਿਸਟ ਬਣ ਜਾਂਦਾ ਨਾ, ਉਹ ਕਦੇ ਮਰਦਾ ਨਹੀਂ।
ਹੂੰ ਹੂੰ
ਮੈਂ ਇੱਕ ਸ਼ਾਰਟ ਫਿਲਮ, ਮੈਂ ਤੁਹਾਨੂੰ ਇੰਟਰਵਿਊ ਤੋਂ ਬਾਅਦ ਨਾ ਮੈਂ ਤੁਹਾਨੂੰ ਲਿੰਕ ਭੇਜੂੰਗਾ, ਤੁਸੀਂ ਦੇਖਿਓ।
ਜੀ
ਉਹ ਉਹਨੇ ਵੀ ਇਹ ਵੀ ਬੋਲਿਆ ਸੀ ਕਿ ਮੈਂ ਰਿਟਾਇਰ ਨਹੀਂ ਹੁੰਦਾ, ਆਰਟਿਸਟ ਕਦੇ ਰਿਟਾਇਰ ਨਹੀਂ ਹੁੰਦਾ, ਉਹ ਹਮੇਸ਼ਾ ਬਣਿਆ ਰਹਿੰਦਾ, ਉਹ ਜਾਣ ਤੋਂ ਬਾਅਦ ਵੀ ਬਣਿਆ ਰਹਿੰਦਾ।
ਹਾਂ,
ਅੱਜ ਵੀ ਇਰਫਾਨ ਸਾਹਿਬ, ਮੈਂ ਜਦੋਂ ਫਿਲਮਸ ਦੇਖਦਾ, ਉਹ ਮੈਨੂੰ ਕਦੇ ਐ ਮਹਿਸੂਸ ਨਹੀਂ ਹੁੰਦੇ ਕਿ ਉਹ ਨਹੀਂ ਹੈਗੇ।
ਆਈਡਲ ਮੰਨਦੇ ਮੈਨੂੰ ਲੱਗਦਾ ਜਿੱਥੇ ਤੁਹਾਡੀ ਥਿੰਕਿੰਗ ਬੰਦੇ ਦੀ ਫੀਲਿੰਗ ਹੈ ਨਾ।
ਹਾਂ ਹਾਂ ਵੀ ਮੈਨੂੰ ਕਦੇ ਵੀ ਮਹਿਸੂਸ ਨਹੀਂ ਹੋਇਆ ਕਿ ਉਹ ਨਹੀਂ ਹੈਗੇ, ਮੈਨੂੰ ਅੱਜ ਵੀ ਮਹਿਸੂਸ ਹੁੰਦਾ ਕਿ ਉਹ ਹੈਗੇ ਆ, ਔਰ ਉਹਨਾਂ ਨੇ ਆਪਦਾ ਹੋਣਾ ਮੈਨੂੰ ਹਮੇਸ਼ਾ ਮਹਿਸੂਸ ਕਰਾਇਆ ਜਦੋਂ ਮੈਂ ਫਿਲਮਸ ਦੇਖਦਾ। ਇਸ ਕਰਕੇ ਆਰਟਿਸਟ ਰਾਜਵੀਰ ਵੀਰਾ ਮੈਨੂੰ ਐ ਲੱਗਦਾ ਆਪਦੇ ਗੀਤਾਂ ਰਾਹੀਂ ਜਿੰਨੀ ਖੂਬਸੂਰਤ ਜ਼ਿੰਦਗੀ, ਦੇਖੋ ਜ਼ਿੰਦਗੀ ਜੀਣ ਜੀਣੀ ਕਿਵੇਂ ਆ, ਉਹ ਸਿੱਖਣ ਲਈ ਸਾਨੂੰ ਪੂਰੀ ਲਾਈਫ ਲੱਗ ਜਾਂਦੀ ਆ।
ਹੂੰ ਹੂੰ
ਕਈ ਵਾਰੀ ਸਾਨੂੰ ਸੱਤਰ ਸੱਤਰ ਅੱਸੀ ਅੱਸੀ ਸਾਲ ਲੱਗ ਜਾਂਦੇ ਆ ਕਿ ਜ਼ਿੰਦਗੀ ਜੀਣੀ ਕਿਵੇਂ ਆ।
ਹੂੰ
ਉਹ ਬੰਦੇ ਨੇ ਸਾਨੂੰ ਇੰਨੀ ਯੰਗ ਉਮਰ ਦੇ ਵਿੱਚ ਇਹ ਸਿਖਾਤਾ ਸੀ ਕਿ ਜ਼ਿੰਦਗੀ ਜੀਣੀ ਕਿਵੇਂ ਆ।
ਹੂੰ
ਮੈਨੂੰ ਸਭ ਤੋਂ ਖੂਬਸੂਰਤ ਚੀਜ਼ ਲੱਗਦੀ, ਕਿਉਂਕਿ ਉਹਨਾਂ ਦਾ ਮੈਂ ਉਹ ਦੇਖਦਾ ਰਹਿੰਦਾ ਹੁੰਦਾ ਸੀ, ਉਹ ਘੁੰਮਦੇ ਰਹਿੰਦੇ ਸੀ, ਵੀ ਨੇਚਰ ਦੇ ਨਾਲ ਕਿੰਨਾ ਕਨੈਕਟ ਹੈਗੇ ਸੀ।
ਵਲੌਗਸ ਵਗੈਰਾ। ਹੂੰ।
ਉਹ ਬੰਦਾ ਸਾਨੂੰ ਦੱਸ ਕੇ ਗਿਆ ਕਿ ਲਾਈਫ ਜਿਉਣੀ ਕਿਵੇਂ ਆ। ਤਾਂ ਮੈਨੂੰ ਲੱਗਦਾ ਕਿ ਉਹ ਬੰਦਾ ਕਦੇ ਵੀ ਇੱਥੋਂ ਜਾ ਹੀ ਨਹੀਂ ਸਕਦਾ, ਕਦੇ ਵੀ ਨਹੀਂ ਜਾ ਸਕਦਾ, ਹਮੇਸ਼ਾ ਇੱਥੇ ਰਹੂਗਾ।